ਅੰਮ੍ਰਿਤਸਰ ਪੁਲਿਸ ਵੱਲੋਂ ਜੋ ਨਸ਼ਾ ਦੇ ਖਿਲਾਫ ਇੱਕ ਜੰਗ ਛੇੜੀ ਗਈ ਸੀ ਉਸੇ ਕੜੀ ਦੇ ਵਿੱਚ ਸਾਡੀ ਸੀਆਈਏ ਟੀਮ ਨੇ 1 ਕਿਲੋ 900 ਗ੍ਰਾਮ ਹੈਰੋਇਨ ਤੇ 5,40,000 ਰੁਪਏ ਕੀ ਡਰਗਮਨੀ ਇੱਕ ਸਕੋਡਾ ਕਾਰ ਤੇ ਇੱਕ ਮੋਟਰਸਾਈਕਲ ਦੀ ਰਿਕਵਰੀ ਕੀਤੀ ਹੈਗੀ ਆ 21 ਜਨਵਰੀ ਨੂੰ ਸਾਡੀ ਸੀਆਈਏ ਟੀਮ ਜੋ ਐਨਐਮ ਕਾਲਜ ਦੇ ਬੈਕਸਾਈਡ ਉੱਥੇ ਪੈਟਰੋਲਿੰਗ ਕਰ ਰਹੀ ਸੀ ਤੋਂ ਉੱਥੇ ਇੱਕ ਮੋਟਰਸਾਈਕਲ ਸਵਾਰ ਦੋ ਬੰਦੇ ਬਵਨਦੀਪ ਤੇ ਬਲਕਾਰ ਜੋ ਦੋਨੋਂ ਲੇਲੇ ਵਾਲਾ ਪਿੰਡ ਹੈਗਾ ਬਠਿੰਡਾ ਦੇ ਵਿੱਚ ਉੱਥੋਂ ਬਿਲੋਂਗ ਕਰਦੇ ਹੈਗੇ ਉਨਾਂ ਦੇ ਕੋਲੋਂ ਸਾਨੂੰ 50 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਸੀ ਜਦੋਂ ਅਸੀਂ ਇਹਨਾਂ ਦਾ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕੀਤਾ ਤਾਂ ਸਾਨੂੰ ਪਤਾ ਲੱਗਾ ਕਿ ਇਹ ਜੋ ਹੈਰੋਇਨ ਹੈਗੀ ਇਹ ਬੀਰੋ ਕੇ ਖੁਰਦ ਦਾ ਗੁਰਸੇਵਕ ਸਿੰਘ ਹੈਗਾ ਉਸਕੇ ਕੋਲੋਂ ਲੈ ਕੇ ਆਏ ਸੀ ਉਸ ਨੂੰ ਅਸੀਂ ਇਸ ਕੇਸ ਦੇ ਵਿੱਚ ਨਾਮਿਨੇਟ ਕੀਤਾ ਔਰ ਉਸਦੇ ਬਾਅਦ ਵਿੱਚ ਉਸਕੇ ਕੋਲੋਂ ਸਾਨੂੰ ਕੱਲ 1 ਕਿਲੋ 700 ਗ੍ਰਾਮ ਹੈਰੋਇਨ ਤੇ 5,40,000 ਰੁਪਏ ਕੀ ਡਰਗ ਮਨੀ ਰਿਕਵਰੀ ਹੋਈ ਹੈਗੀ ਗੁਰਸੇਵਕ ਸਿੰਘ ਕੇ ਖਿਲਾਫ ਪਹਿਲੇ ਵੀ 5 ਐਫਆਈਆਰ ਰਜਿਸਟਰਡ ਹੈਗੀ ਸਾਨੂੰ ਇਸ ਕੀ ਪੁਸਤ ਕਿਸ ਦੇ ਦੌਰਾਨ ਇਹ ਵੀ ਪਤਾ ਲੱਗਿਆ ਕਿ ਇਸ ਦਾ ਇੱਕ ਪੀਐਨਬੀ ਦਾ ਬੈਂਕ ਖਾਤਾ ਹੈਗਾ ਉਹਦੇ ਵਿੱਚ 25 ਲੱਖ ਰੁਪਏ ਜਮਾ ਹੈਗੇ ਤਾਂ ਅਸੀਂ ਲੀਗਲ ਪ੍ਰੋਸੈਸ ਅਡਾਪਟ ਕਰਕੇ ਉਹ ਜੋ ਮਨੀ ਉਸ ਦੇ ਖਾਤੇ ਦੇ ਵਿੱਚ ਜਮਾ ਹੈਗੀ ਉਸ ਨੂੰ ਵੀ ਅਸੀਂ ਫ੍ਰੀਜ਼ ਕਰਵਾਣੇ ਦੀ ਪ੍ਰੋਸੈਸ ਇਨੀਸ਼ੀਏਟ ਕਰਤੀ ਹੈਗੀ ਇਸੇ ਕੜੀ ਦੇ ਵਿੱਚ ਸਾਡੀ ਸੀਆਈਏ ਟੀਮ ਨੂੰ ਕੱਲ ਇੱਕ ਹੋਰ ਸਫਲਤਾ ਮਿਲੀ ਸੀ ਜਿਹਦੇ ਵਿੱਚ 150 ਗ੍ਰਾਮ ਹੈਰੋਇਨ ਰਿਕਵਰੀ ਹੋਈ ਹੈਗੀ ਉਦੇਵ ਵੀ ਸੁਖਰਾਜ ਸਿੰਘ ਔਰ ਦੁਪਿੰਦਰ ਸਿੰਘ ਇਹ ਲੁਧਿਆਣਾ ਤੋਂ ਬਿਲੋਂਗ ਕਰਦੇ ਹੈਗੇ ਇੱਕ ਸੁਮੰਤ ਸ਼ਰਮਾ ਹੈਗਾ ਅਮਰਸਰਤ ਹੈਗੇ ਇਹ ਸਕਵਾ ਦਾ ਇਸਕਵਾੜਾ ਕਰ ਦੇ ਵਿੱਚ ਆ ਰਹੇ ਸੀ ਤੁਜ ਪ੍ਰੀਲੀਮਰੀ ਇਨਵੈਸਟੀਗੇਸ਼ਨ ਉਹਦੇ ਵਿੱਚ ਇਹ ਸਾਹਮਣੇ ਆਇਆ ਹੈਗਾ ਕਿ ਇਹ ਜੋ ਤੀਨੋਂ ਬੰਦੇ ਹੈਗੇ ਮੋਗਾ ਤੋਂ ਕਿਸੇ ਬੰਦੇ ਸੇ ਸਮਾਨ ਲਾ ਕੇ ਔਰ ਇੱਥੇ ਗੁਰਸੇਵਕ ਸਿੰਘ ਨੂੰ ਸਪਲਾਈ ਕਰਦੇ ਸੀ ਤੋਂ ਮਾਨਸਾ ਡਿਸਟ੍ਰਿਕਟ ਦੇ ਵਿੱਚ ਜੋ ਇੱਕ ਬਹੁਤ ਵੱਡਾ ਸਪਲਾਈ ਨੈਟਵਰਕ ਨੂੰ ਅਸੀਂ ਬ੍ਰੇਕਥਰ ਕਰਨ ਦੇ ਵਿੱਚ ਸਾਡੀ Uh, मानसा की जो सी आई ई टीम इंचार्ज जगदीश कुमार और उन्होंने टीम ने एक बहुत शलाघा योग्य काम किया है सारी ले के पिछों के ये कह रहे हैं कि मोगा से किसी बंदे से लाया तो वो अभी बैकवर्ड लिंकेज एस्टेब्लिश करके और जो पूरा नैटवर्क चेन अस uh, मतलब ब्रेक थ्रू करेंगे टोटल छः दोषी हो गए